ਸ਼ੇਅਰ ਜ਼ਰੂਰ ਕਰਿਓ। ਇੱਕ ਬਹੁਤ ਵਧੀਆ ਨੇਚਰ ਦਿਖਾਉਂਦੇ ਆ ਤੁਹਾਨੂੰ ਅਲੱਗ-ਅਲੱਗ ਪਿੰਡਾਂ ਦੀ, ਅਲੱਗ-ਅਲੱਗ ਸ਼ਹਿਰਾਂ ਦੀ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ, ਸਾਨੂੰ ਪਤਾ ਲੱਗ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਆਇਆ ਇੱਕ ਨਵਾਂ ਬਲੌਗ। ਅਸੀਂ ਪਹੁੰਚੇ ਹਾਂ ਜੀ ਅੱਜ ਇੱਕ ਹੋਰ ਜੰਗਲ ਦੇ ਵਿੱਚ। ਕਪੂਰਥਲੇ ਰਾਜ ਦਾ ਜੰਗਲ ਆ ਜੀ ਇਹ। ਰਾਜੇ ਮਹਾਰਾਜਿਆਂ ਵੱਲੋਂ ਇਹ ਜੰਗਲ ਤਿਆਰ ਕੀਤਾ ਪਿਆ ਸੀ। ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਇਹਦੇ ਬਾਰੇ। ਅਸੀਂ ਕਪੂਰਥਲੇ ਦੇ ਵਿੱਚ ਵਾਂ। ਇਹ ਜੰਗਲ ਕਪੂਰਥਲੇ ਦਾ ਰਾਜ ਦਾ ਜੰਗਲ ਆ। ਇੱਥੇ ਜਿਹੜੇ ਜਾਨਵਰ ਆ ਸ਼ਰੇਆਮ ਘੁੰਮਦੇ ਆ, ਆਲੇ ਦੁਆਲੇ ਸੜਕ ਚੱਲਦੀ ਆ, ਹਾਈਵੇ ਆ, ਫਿਰ ਵੀ ਹਿਰਨ ਪ੍ਰਜਾਤੀ, ਸਾਂਭਰ, ਲੂੰਬੜੀ ਸਾਰੇ ਇੱਥੇ ਹੈਗੇ ਆ। ਤੇ ਕੋਬਰਾ ਸੱਪ ਵੀ ਕਹਿੰਦੇ ਇੱਥੇ ਛੱਡਿਆ ਗਿਆ ਸੀ ਅੱਜ ਤੋਂ 6 ਕੁ ਮਹੀਨੇ ਪਹਿਲਾਂ। ਤਿੰਨ ਚਾਰ ਰੈਸਕਿਊ ਕੀਤੇ ਸੀਗੇ ਤੇ ਤਾਂ ਇੱਥੇ ਛੱਡੇ ਸੀਗੇ। ਅਸੀਂ ਅੱਜ ਜੰਗਲ 'ਚ ਘੁੰਮਦੇ ਆ। ਸਾਡੇ ਇੱਥੇ ਅੰਕਲ ਜੀ ਆ ਇੱਕ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਸੀਗੀ। ਉਹ ਬਚਪਨ ਤੋਂ ਇਸ ਜੰਗਲ ਦੇ ਵਿੱਚ ਪੜ੍ਹੇ ਆ, ਇੱਥੇ ਬਚਪਨ ਗੁਜ਼ਾਰਿਆ, ਫਿਰ ਸਰਕਾਰੀ ਨੌਕਰੀ ਵੀ ਕੀਤੀ, ਨੌਕਰੀਆਂ ਵੀ ਦੋ ਦੋ ਕੀਤੀਆਂ। ਅੱਜ ਜਦੋਂ ਉਹ 65-67 ਸਾਲ ਦੇ ਹੋ ਗਏ ਆ, ਫਿਰ ਵੀ ਇਸ ਜੰਗਲ ਦੇ ਵਿੱਚ ਉਹ ਆਪਣਾ ਜੀਵਨ ਬਤੀਤ ਕਰ ਰਹੇ ਆ। ਗੱਲਬਾਤ ਕਰਾਂਗੇ ਆਪਾਂ ਤੇ ਮਿਲਾਂਗੇ ਅੰਕਲ ਨੂੰ। ਤੁਸੀਂ ਇੱਕ ਵਾਰੀ ਚੈੱਕ ਕਰੋ ਕਿ ਨਾਰਮਲੀ ਆ ਕਿ ਜੰਗਲ ਕਾਫੀ ਭਾਰਾ ਜੰਗਲ ਵਾ, ਐ ਨਹੀਂ ਹੈਗਾ ਕਿ ਕਿਸੇ ਨੇ ਚਾਰ ਲੱਕੜਾਂ ਲਾਤੀਆਂ ਆ ਤਾਂ ਕਰਕੇ ਇਹ ਬਣਿਆ ਹੋਇਆ ਆ। ਮਤਲਬ ਇੱਕ ਪ੍ਰੋਪਰ ਤੌਰ ਤੇ ਜੰਗਲ ਵਾ। 1870 ਈਸਵੀ ਚ ਕਹਿੰਦੇ ਜੰਗਲ ਨਿਰਮਾਣ ਕੀਤਾ ਗਿਆ ਸੀ ਰਾਜੇ ਵੱਲੋਂ, ਪਰ ਸਾਂਭ ਸੰਭਾਲ ਨਹੀਂ ਹੋਈ। ਉਹ ਕਹਿੰਦੇ ਮੈਨੂੰ ਸ਼ੁਰੂ ਤੋਂ ਸ਼ੌਂਕ ਵਾ ਕਿ ਸਾਡੇ ਤੁਹਾਡੇ ਕੰਢੀ ਏਰੀਆ ਹੁਸ਼ਿਆਰਪੁਰ ਚੋਂ ਮੈਂ ਲੈ ਕੇ ਆਉਂਦਾ ਆ ਬੀ ਵਗੈਰਾ, ਇੱਥੇ ਸਿੱਟ ਦੇ ਬੂਟੇ ਵਗੈਰਾ ਲਾਉਂਦੇ ਆ ਤੇ ਧਿਆਨ ਵਗੈਰਾ ਰੱਖਦੇ ਆ। ਬਾਕੀ ਅੱਜ ਤੁਹਾਨੂੰ ਹਿਰਨ ਵੀ ਦਿਖਾਵਾਂਗੇ ਤੇ ਜੇ ਬਾਰਾਸਿੰਗਾ ਵਗੈਰਾ ਜੇ ਹੋਇਆ ਦਿਖਾਵਾਂਗੇ ਜ਼ਰੂਰ। ਮਿਲਦੇ ਆ, ਗੱਲਬਾਤ ਕਰਦੇ ਆ। ਵੀਡੀਓ ਨੂੰ ਚੰਗੀ ਲੱਗਦੀ ਹੁੰਦੀ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਇੰਨੇ ਵਧੀਆ ਨੇਚਰ ਆ, ਨੇਚਰ ਨੂੰ ਪਿਆਰ ਕਰਨਾ ਚਾਹੀਦਾ ਹੈ। ਅੱਜ ਕੱਲ੍ਹ ਇਹ ਬਿਮਾਰੀਆਂ ਤੋਂ ਦੂਰ ਰੱਖਦੀ ਹੈ ਜੰਗਲ ਵਗੈਰਾ। ਚਲੋ ਜੀ, ਚੱਲਦੇ ਹਾਂ ਅੱਗੇ। ਅਸੀਂ ਬਾਕੀ ਅੰਕਲ ਜੀ ਹੁਣਾਂ ਨਾਲ ਗੱਲਬਾਤ ਕਰਾਂਗੇ। ਬਚਪਨ ਇੱਥੇ ਕੱਢਿਆ, ਜੰਗਲ 'ਚ ਰਹਿ ਕੇ ਪੜ੍ਹੇ, ਅਫਸਰ ਬਣੇ, ਸਰਕਾਰੀ ਨੌਕਰੀ ਵੀ ਕੀਤੀ, ਦੋ ਦੋ ਨੌਕਰੀਆਂ ਕੀਤੀਆਂ। ਪੈਨਸ਼ਨ ਤੋਂ ਬਾਅਦ ਅੱਜ ਇਸ ਜੰਗਲ ਦੇ ਵਿੱਚ ਹੀ ਆਨੰਦ ਮਾਣ ਰਹੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਹੁਤ ਖੁਸ਼ੀ ਹੋਈ ਅੰਕਲ ਜੀ ਇਹ ਤੁਹਾਨੂੰ ਮਿਲ ਕੇ ਕਿ ਤੁਸੀਂ ਵੀ ਨੇਚਰ ਨੂੰ ਪਿਆਰ ਕਰਨ ਵਾਲੇ ਆ। ਮੈਂ ਆਪਣਾ ਕੰਢੀ ਏਰੀਆ ਜਿੰਨੀ ਕੁ ਕੋਸ਼ਿਸ਼ ਕਰ ਸਕਦਾ ਸੀ ਉਨੀ ਕੁ ਕੋਸ਼ਿਸ਼ ਕਰਕੇ ਡਿਸਕ੍ਰਾਈਬ ਕੀਤਾ। ਪਤਾ ਲੱਗਾ ਸੀ ਇੱਥੇ ਵੀ ਬਹੁਤ ਵਧੀਆ ਜੰਗਲ ਆ।
ਹਾਂਜੀ, ਹਾਂਜੀ।
ਇਹ ਅੰਕਲ ਜੀ ਸ਼ੁਰੂਆਤ ਕਦੋਂ ਤੋਂ ਇੱਥੋਂ, ਮਤਲਬ ਤੁਹਾਡਾ ਬਚਪਨ ਇੱਥੇ ਬੀਤਿਆ ਜੀ?
ਮੇਰਾ ਜੀ ਬਚਪਨ ਜੇ ਕਹੋ ਤਾਂ ਇੱਥੇ ਬੀਤਿਆ ਹੈਗਾ। ਵੈਸੇ ਮੈਂ ਬੇਸਿਕਲੀ ਹੁਸ਼ਿਆਰਪੁਰ ਪਿੰਡ ਜਲੋਟੇ ਆ ਮੇਰਾ।
ਅੱਛਾ ਜੀ।
ਕੰਢੀ ਏਰੀਆ 'ਚ ਹੀ ਆ ਪਿੰਡ ਉਹ।
ਠੀਕ ਹੈ ਜੀ।
ਤੇ ਉਹ ਤੋਂ ਬਾਅਦ ਮੈਂ ਪਹਿਲੀ ਤੋਂ ਲੈ ਕੇ ਬੀਏ ਐਮਏ ਜੋ ਵੀ ਕੀਤੀ ਆ, ਇਹ ਕਪੂਰਥਲੇ ਆ ਕੇ ਕੀਤੀ ਆ ਤੇ ਬਚਪਨ ਮੇਰਾ ਇੱਥੇ ਹੀ ਹੋ ਗਿਆ ਫਿਰ।
ਜੀ। ਠੀਕ ਹੈ ਜੀ।
ਠੀਕ ਹੈ ਨਾ?
ਰਾਜਿਆਂ ਦਾ ਸ਼ਹਿਰ ਕਪੂਰਥਲਾ ਆ।
ਰਾਜਿਆਂ ਦਾ ਸ਼ਹਿਰ ਕਪੂਰਥਲਾ।
ਸ਼ਾਹੀ ਹਵੇਲੀਆਂ ਇੱਥੇ ਆ।
ਅੱਜ ਸ਼ਾਹੀ ਹਵੇਲੀਆਂ ਇੱਥੇ ਆ।
ਤੇ ਸ਼ਾਹੀ ਜੰਗਲ ਕਹਿ ਸਕਦੇ ਆ।
ਸ਼ਾਬਾਸ਼, ਸ਼ਾਹੀ ਜੰਗਲ ਆ।
ਕਹਿੰਦੇ
ਇਹ ਜੰਗਲ ਵੀ ਰਾਜੇ ਨਾਲ ਬਣਾਇਆ ਗਿਆ ਹੈ। ਰਾਜੇ ਵੱਲੋਂ ਹੀ ਬਣਾਇਆ ਗਿਆ ਹੈਗਾ ਆਪਣੇ ਸ਼ਿਕਾਰ ਲਈ, ਆਪਣੇ ਸ਼ੌਕ ਲਈ।
ਅੱਛਾ ਜੀ।
ਹਾਂ।
ਇਹ ਕਿਹੜੇ ਸਮੇਂ ਦੀ ਗੱਲ ਹੈ ਜੀ ਇੱਥੇ ਜਦੋਂ?
ਇਹ ਨੀਅਰ ਅਬਾਊਟ 1870
ਅੱਛਾ ਜੀ।
ਦੇ ਇਰਦ ਗਿਰਦ ਸੀਗਾ। ਇੱਥੇ ਐਕਚੁਅਲ ਨਾ ਪਹਿਲਾਂ ਭੱਠੇ ਸੀਗੇ।
ਅੱਛਾ ਜੀ।
ਭੱਠੇ ਸੀਗੇ ਕਿ ਇਮਾਰਤਾਂ ਵਗੈਰਾ ਬਣਦੀਆਂ, ਖਡੇਰੀਆਂ ਵੀ ਸੀ ਇੱਥੇ ਇੱਟਾਂ ਨੂੰ ਪੀਹਣ ਲਈ।
ਅੱਛਾ ਜੀ। ਅੱਛਾ ਜੀ।
ਤੇ ਉਹ ਫਿਰ ਆਸਤਾ ਆਸਤਾ ਇਹ ਸ਼ਿਕਾਰ ਪੁਣੇ ਦਾ ਵੀ ਜਿਹੜਾ ਰੁਝਾਨ ਘਟ ਗਿਆ, ਰਾਜਿਆਂ ਦਾ ਰੁਝਾਨ ਘਟ ਗਿਆ ਤੇ ਇਹ ਫਿਰ ਜੰਗਲ ਬਣ ਗਿਆ।
ਹਾਂਜੀ। ਜੀ। ਅੱਛਾ ਜੀ।
ਤੇ ਜੰਗਲ ਦੇ ਵਿੱਚ ਇਹਨਾਂ ਦੇ ਜੰਗਲਾਤ ਵਾਲਿਆਂ ਦੇ ਏਰੀਏ ਦੇ ਵਿੱਚ ਉਹਨਾਂ ਨੂੰ ਜ਼ਮੀਨ ਸੌਂਪੀ ਗਈ ਜੰਗਲਾਤ ਵਾਲਿਆਂ ਨੂੰ, ਤੇ ਜੰਗਲਾਤ ਵਾਲੇ ਦੀ ਦੇਖ ਰੇਖ ਕਰਦੇ ਆ, ਸਾਰਾ ਜੋ ਵੀ ਕਰਨਾ ਇਹ 'ਚ ਕਰਦੇ ਆ।
ਜੀ।
ਤੇ ਲੇਕਿਨ ਹੁਣ ਅਣਦੇਖੀ ਸਰਕਾਰਾਂ ਦੀ ਜਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਕਾਰਨ ਇਹ ਜੰਗਲ ਥੋੜਾ ਨਾ ਕਾਫੀ ਲੋਕਾਂ ਨੇ ਕਬਜ਼ੇ ਆਸੇ-ਪਾਸੇ ਕਰ ਲਏ ਆ, ਘਟ ਗਿਆ ਨੇ।
ਜੀ। ਅੱਛਾ ਜੀ।
ਜੰਗਲ ਬਹੁਤ ਵੱਡਾ ਸੀਗਾ
ਇਹ ਚਲਦੇ ਚਲਦੇ ਗੱਲ, ਹਾਂਜੀ ਹਾਂਜੀ।
ਤੇ ਹੁਣ ਇਹ ਬੜਾ ਵਧੀਆ ਹੈਗਾ। ਆ ਜਿਹੜੇ ਬੂਟੇ ਤੁਸੀਂ ਦੇਖਦੇ ਨਾ ਸ਼ੂ ਬਬਲ, ਇਹ ਤੁਹਾਡੇ ਕੰਢੀ ਏਰੀਏ ਦੇ ਹੀ ਆ, ਕਿਸੇ ਨੇ ਲਿਆ ਕੇ ਬੀਜ ਖਿਲਾਰਤਾ ਸ਼ੂ ਬਬਲ ਦਾ।
ਹਾਂਜੀ। ਹਾਂਜੀ, ਮੈਂ ਉਹੀ। ਠੀਕ ਹੈ ਜੀ।
ਤੇ ਬਾਕੀ ਟਾਹਲੀਆਂ ਟੂਲੀਆਂ ਸੀਗੀਆਂ, ਟਾਹਲੀਆਂ ਨੂੰ ਪਤਾ ਨਹੀਂ ਕੀ ਬਿਮਾਰੀ ਲੱਗਣੀ ਸ਼ੁਰੂ ਹੋ ਗਈ ਆ, ਉਹ ਕਿਤੇ ਵੀ ਨਹੀਂ ਟਾਹਲੀਆਂ ਅੱਜ ਕੱਲ੍ਹ ਹੋ ਰਹੀਆਂ।
ਹਾਂਜੀ।
ਠੀਕ ਹੈ ਨਾ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਮੈਂ ਤੁਹਾਡੇ ਏਰੀਏ ਚੋਂ ਨਾ ਪਟੋਲੀਆਂ ਪਿੰਡ ਆ, ਨਮੋਲੀ ਪਟੋਲੀ, ਤਲਵਾੜੇ ਲਾਗੇ, ਉੱਥੋਂ ਚੰਦਨ ਦੇ ਬੂਟੇ ਲਿਆ ਕੇ ਇੱਥੇ ਮੈਂ ਸ਼ੁਰੂ ਕੀਤੇ ਆ ਲਾਉਣੇ।
ਬਿਲਕੁਲ ਹੈਗਾ ਜੀ। ਹਾਂਜੀ। ਅੱਛਾ ਜੀ।
ਹਾਂ, ਤੇ ਜਿਨ੍ਹਾਂ ਚੋਂ 20 ਕੁ ਬੂਟੇ ਲਾਏ ਸੀਗੇ, 10 ਕੁ ਬੂਟੇ ਮੇਰੇ ਫਲ ਗਏ ਆ ਤੇ ਕੁਝ ਇਸ ਜੰਗਲ ਦੇ ਵਿੱਚ ਆ, ਕੁਝ ਪਾਰਕ ਦੇ ਵਿੱਚ ਲਾਏ ਹੋਏ ਆ।
ਅੰਕਲ ਜੀ, ਨਾ ਕੋਈ ਪੈਸਾ ਮਿਲਦਾ ਇੱਥੇ ਇਹਦੀ ਸੇਵਾ ਕਰਨ ਵਾਸਤੇ, ਨਾ ਕੋਈ ਦਿੰਦਾ ਕੁਛ, ਫਿਰ ਇਹ ਸ਼ੌਂਕ ਹੀ ਆਪਣਾ ਕਿ ਜੰਗਲ ਨੂੰ ਸਵਾਰ ਕੇ ਰੱਖਣਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਸ਼ੌਕ ਹੀ। ਦੇਖੋ, ਮੈਂ ਨਾ ਕੋਈ ਨਸ਼ਾ ਕਰਨਾ ਹੈਗਾ, ਬੱਚੇ ਮੇਰੇ ਸੈੱਟ ਹੈ, ਠੀਕ ਹੈ ਨਾ, ਨਾ ਮੈਂ ਕੋਈ ਹੋਰ ਕੋਈ ਬਲੈਕਮੇਲ ਹੀ ਕਰਨੀ ਹੈ।
ਜੀ। ਜੀ। ਬਿਲਕੁਲ ਜੀ।
ਜੇ ਮੈਂ ਦਸਵੰਧ ਸ਼ੁਰੂ ਤੋਂ ਕੱਢਦਾ ਸੀਗਾ ਤੇ ਅੱਜ ਵੀ ਮੈਂ ਦਸਵੰਧ ਕੱਢਦਾ।
ਜੀ। ਤੁਸੀਂ ਕਿਹੜੇ ਕਿਹੜੇ ਡਿਪਾਰਟਮੈਂਟ ਚੋਂ ਨੌਕਰੀ ਕੀਤੀ ਹੈ?
ਮੈਂ ਆਰਮੀ 'ਚ ਕੀਤੀ ਹੈ 16 ਕੁ ਸਾਲ ਨੌਕਰੀ, ਉਹ 'ਚੋਂ ਮੈਂ ਪ੍ਰੀਮੈਚੁਰ ਆ ਗਿਆ ਸੀਗਾ।
ਅੱਛਾ ਜੀ। ਠੀਕ ਹੈ ਜੀ।
ਉਹ ਤੋਂ ਬਾਅਦ 3 ਸਾਲ ਧੱਕੇ ਖਾਦੇ ਆ।
ਅੱਛਾ ਜੀ।
ਉਹ ਤੋਂ ਬਾਅਦ ਵਾਟਰ ਸਪਲਾਈ ਸੈਨੀਟੇਸ਼ਨ 'ਚ ਐਜ਼ ਏ ਟੈਕਨੀਸ਼ੀਅਨ ਨੌਕਰੀਆਂ ਨਿਕਲੀਆਂ ਸੀਗੀਆਂ, ਉਹ 'ਚ ਮੈਂ ਡੇਲੀ ਵੇਜ 22 ਸਾਲ ਨੌਕਰੀ ਡੇਲੀ ਵੇਜ ਕੀਤੀ ਹੈ, Daily wage.
ਅੱਛਾ ਜੀ। ਅੱਛਾ ਜੀ। Okay.
ਤੇ ਉਹ ਤੋਂ ਬਾਅਦ ਕੁਦਰਤ ਨੇ ਸਾਥ ਦਿੱਤਾ ਤੇ 6 ਦਿਨ ਮੇਰਾ ਰਿਟਾਇਰ 58 ਸਾਲ ਹੋਣ 'ਚ ਹੁੰਦੇ ਸੀਗੇ ਤੇ ਗਵਰਨਮੈਂਟ ਨੇ ਕੋਈ ਨੋਟੀਫਿਕੇਸ਼ਨ ਕੱਢਿਆ, ਉਹ 'ਚ ਆਪਾਂ ਰੈਗੂਲਰ ਹੋ ਗਏ ਤਾਂ ਆਪਣੇ ਬੱਲੇ ਬੱਲੇ ਹੋ ਗਈਆਂ, ਉਹ ਵੀ ਪੈਨਸ਼ਨ ਮਿਲਦੀ ਹੈ
ਉਹ ਵੀ ਪੈਨਸ਼ਨ ਮਿਲਦੀ ਦੂਜੇ ਵੇਲੇ। ਮਤਲਬ ਜੇ ਕੁਦਰਤ ਦਾ ਤੁਸੀਂ ਸੋਚਿਆ ਤਾਂ ਕੁਦਰਤ ਤੁਹਾਡਾ ਵੀ ਸੋਚਿਆ।
ਤੇ ਕੁਦਰਤ ਮੇਰਾ ਵੀ ਬਸ ਬਸ ਬਸ।
ਇਹ ਕੁਦਰਤ ਦੇ ਬਲਿਹਾਰੇ ਜਾਂਦੇ ਜੀ ਆਪਾਂ।
ਹਾਂ,
ਤੇ ਅੰਕਲ ਜੀ, ਜਾਨਵਰ ਕਿਹੜਾ ਕਿਹੜਾ ਇਸ ਜੰਗਲ 'ਚ ਹੈਗਾ?
ਜਾਨਵਰ ਤਕਰੀਬਨ ਹਿਰਨ ਪ੍ਰਜਾਤੀ ਹੈ ਜ਼ਿਆਦਾ।
ਅੱਛਾ ਜੀ।
ਜਿੱਦਾਂ ਆਪਾਂ ਨੀਲ ਗਾਈਆਂ ਹੈਗੀਆਂ, ਨੀਲ ਗਾਈਆਂ ਤੋਂ ਬਾਅਦ ਸਾਂਭਰ ਹੈਗੇ ਆ, ਸਾਂਭਰ ਤੋਂ ਬਾਅਦ ਬਾਰਾਂ ਸਿੰਗੇ ਹੈਗੇ ਆ, ਹਿਰਨ ਹੈਗੇ ਆ, ਫਿਰ ਸੇਹਾਂ ਹੈਗੀਆਂ, ਜੰਗਲੀ ਸੂਰ ਹੈਗੇ ਆ ਤੇ ਸਹੇ ਹੈਗੇ ਆ।
ਅੱਛਾ ਜੀ। ਅੱਛਾ ਜੀ।
ਮੋਰਾਂ ਦੀ ਤਾਂ ਬਹੁਤ ਤਾਦਾਦ ਆ ਇੱਥੇ ਜ਼ਿਆਦਾ।
ਜ਼ਿਆਦਾ ਆ। ਤੁਸੀਂ ਕਹਿੰਦੇ ਕੋਬਰਾ ਸੱਪ ਵੀ ਛੱਡਿਆ ਹੋਇਆ ਆਪਾਂ।
ਕੋਰੇ ਸੱਪ ਨਾ ਰੈਕਸ਼ੋ ਕਰਕੇ ਲਿਆ ਕੇ ਆਏ ਸੀਗੇ।
ਅੱਛਾ ਜੀ।
ਇੱਥੇ ਭਾਈ ਸਾਹਿਬ ਸੁਖਵਿੰਦਰ ਜੀ ਸੀਗੇ, ਇੱਧਰੋਂ ਕੋਈ ਜੀਤ ਸੱਪਾਂ ਵਾਲਾ ਆ, ਉਹ ਸੱਪ ਸੁੱਪ ਫੜਦਾ, ਲੋਕਾਂ ਦੇ ਘਰਾਂ 'ਚ ਆ ਜਾਂਦੇ ਜਾਂ ਸਪੇਰਿਆਂ ਤੋਂ ਅਸੀਂ ਖੋਹ ਲਈਦੇ ਆ, ਕੋਈ ਐਵੇਂ ਉਹਨਾਂ ਤੋਂ ਪੈਸੇ ਕਮਾਉਂਦੇ ਆ ਜਾਂ ਉਹਨਾਂ ਨੂੰ ਉਹਦਾ ਦੰਦ ਤੋੜ ਦਿੰਦੇ, ਕਈ ਮੰਨ ਲਓ ਉਹਨਾਂ ਉਲਟਾ ਸਿੱਧਾ ਕੰਮ ਕਰਦੇ ਆ।
ਅੱਛਾ ਜੀ। ਠੀਕ ਹੈ ਜੀ। ਕਰਦੇ ਆ, ਬਿਲਕੁਲ ਠੀਕ ਹੈ ਜੀ।
ਤੇ ਇਸ ਕਰਕੇ ਅਸੀਂ ਉਹਨਾਂ ਤੋਂ ਵੀ ਰੈਸਕਿਊ ਕਰਕੇ ਨਾ ਇਹ ਜੰਗਲ 'ਚ ਲਿਆ ਕੇ ਛੱਡ ਦਈਦੀ ਆ।
ਅੱਛਾ ਜੀ। ਠੀਕ ਹੈ ਜੀ।
ਹਾਂ।
ਤੇ ਅੰਕਲ ਜੀ, ਸਕੂਨ ਬਹੁਤ ਆ ਇੱਥੇ, ਹਨਾ?
ਹਾਂਜੀ ਹਾਂਜੀ ਹਾਂਜੀ।
ਤੁਸੀਂ ਸਵੇਰੇ ਆ ਜਾਂਦੇ ਹੋ?
ਮੈਂ ਤਕਰੀਬਨ ਜੀ ਘਰ ਤੋਂ ਵਿਹਲਾ ਹੋ ਕੇ ਨਾ ਰੋਟੀ ਪਾਣੀ ਖਾ ਕੇ ਨਾਲ ਬਸ ਅੱਜ ਦਾ ਇੱਥੇ ਜੇ ਦਿਲ ਖਾਣ ਨੂੰ ਮਿਲਦਾ।
ਅੱਛਾ ਜੀ।
ਅੱਜ ਕੱਲ੍ਹ ਇੰਨੇ ਚਲਾ ਗਿਆ, ਜੋਮੈਟੋ ਵਾਲਿਆਂ ਨੂੰ ਕਰ ਦਿਓ, ਸਵਿਗੀ ਵਾਲਿਆਂ ਨੂੰ ਕਰ ਦਿਓ ਵੀ ਆਹ ਚੀਜ਼ ਚਾਹੀਦੀ, ਲੋਕੇਸ਼ਨ ਭੇਜ ਦੇ, ਚੀਜ਼ ਮਿਲ ਜਾਂਦੀ ਆ।
ਕਿਆ ਬਾਤ! ਮੈਂ ਹੁਣ ਯਾਰ ਦੋਸਤ ਵੀ ਕਹਿੰਦੇ ਨੇ, ਯਾਰ ਸਾਨੂੰ ਜੰਗਲ ਤੱਕ ਘੁਮਾ ਦੇ।
ਹਾਂ, ਆਉਂਦੇ ਆ।
ਆਉਂਦੇ ਆ।
ਹਾਂ, ਤੁਸੀਂ ਵੀ ਆਏ ਆ ਜਿੱਦਾਂ ਦੇਖੋ ਜੰਗਲ ਘੁੰਮਣਾ ਹੈ।
ਅਸੀਂ ਆਏ ਆ, ਅਸੀਂ ਤਾਂ ਅੰਕਲ ਜੀ ਦੇਖਣ ਆਏ ਆ ਕਿ ਕਿੰਨੀ ਤੁਹਾਡੀ ਬਹੁਤ ਤਾਰੀਫ ਸੁਣੀ ਸੀ ਆਪਾਂ ਕਿ ਇੰਨੇ ਸੋਹਣਾ ਜੰਗਲ ਸੰਭਾਲ ਕੇ ਰੱਖਿਆ ਬਿਨਾਂ ਕਿਸੇ ਲਾਭ ਤੋਂ।
ਹਾਂ
ਮਤਲਬ ਆਪਣੇ ਅੰਕਲ ਕਹਿੰਦੇ ਅਸੀਂ ਬੂਟੇ ਆਪ ਮੈਂ ਲਾਉਣਾ ਇੱਥੇ ਲਿਆ ਕੇ ਬਾਹਰੋਂ ਅਲੱਗ-ਅਲੱਗ ਤਰ੍ਹਾਂ ਦੇ। ਤੇ ਅੰਕਲ ਜੀ, ਜਿੰਨਾ ਕਿ ਇੱਥੇ ਇਹ ਹੈਗਾ ਆ, ਜਦੋਂ ਸ਼ਿਕਾਰ ਲੋਕੀ ਖੇਡਦੇ, ਹੁਣ ਤਾਂ ਸ਼ਿਕਾਰ ਤੇ ਪਾਬੰਦੀ ਆ, ਕਹਿੰਦੇ ਸਨ 80 ਤੋਂ ਬਾਅਦ ਹੀ ਪਾਬੰਦੀ ਲੱਗੀ ਆ, ਪਹਿਲਾਂ ਤਾਂ ਲੋਕੀ ਸ਼ਿਕਾਰ ਵਗੈਰਾ ਖੇਡਦੇ ਹੋਣਗੇ ਇੱਥੇ।
ਹਾਂਜੀ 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 ਹਾਂਜੀ। ਹਾਂ, ਖੇਡਦੇ ਸੀਗੇ ਇੱਥੇ, ਪਿੱਛੇ ਜਿਹੇ ਵੀ ਫੜੇ ਵੀ ਅਸੀਂ ਇੱਥੇ, ਤੇ ਫਿਰ ਫੜ ਕੇ ਅਸੀਂ ਜੰਗਲਾਤ ਨੂੰ ਦੱਸ ਦਈਦਾ ਹੈਗਾ, ਕਿਉਂਕਿ ਸਾਡੇ ਕੋਲ ਅਥਾਰਟੀ ਹੈ ਨਹੀਂ ਨਾ ਕੋਈ, ਅਸੀਂ ਤਾਂ ਇਨਫੋਰਮ ਕਰ ਸਕਦੇ ਹਾਂ।
ਅੱਛਾ। ਅੱਛਾ ਜੀ। ਅੱਛਾ ਜੀ। ਬਿਲਕੁਲ ਜੀ। ਅੱਛਾ ਜੀ।
ਕਿ ਮੈਂ ਇਹ ਵੀ ਕਹੂੰਗਾ ਵੀ ਅੱਵਲ ਤਾਂ ਸ਼ਿਕਾਰ ਇਹਨਾਂ ਦਾ ਕਰਨਾ ਨਹੀਂ ਚਾਹੀਦਾ। ਜੰਗਲੀ ਉੱਦਾਂ ਚੀਜ਼ਾਂ ਖਾਣ ਨੂੰ ਸਾਡੇ ਕੋਲ ਬਹੁਤ ਬਣੀਆਂ ਹੈਗੀਆਂ।
ਹਾਂਜੀ।
ਦੇਖੋ, ਜੇ ਅਸੀਂ ਬੱਕਰੀਆਂ ਮੀਟ ਖਾਂਦੇ ਹਾਂ ਤੇ ਸਾਡੇ ਕੋਲ ਬਣੇ ਹੋ ਆ, ਬੱਕਰੀਆਂ ਰੱਖਣ ਵਾਲੇ ਬਣੇ ਆ, ਮੁਰਗੀ ਆ, ਮੁਰਗੀ ਖਾਣੇ ਬਣੇ ਹੋ ਆ, ਠੀਕ ਹੈ ਨਾ।
ਬਿਲਕੁਲ। ਨਹੀਂ ਚਲੋ, ਅਸੀਂ ਤਾਂ ਇਹ ਕਹਿੰਦੇ ਕਿ ਮੀਟ ਖਾਣਾ ਹੀ ਨਹੀਂ ਚਾਹੀਦਾ, ਕਿਉਂਕਿ ਜੇ ਸਾਨੂੰ ਕਿਸੇ ਨੂੰ ਅਸੀਂ ਜਨਮ ਦੇਣ ਦਾ ਅਧਿਕਾਰ ਹੀ ਨਹੀਂ ਹੈਗਾ, ਹਨਾ, ਸਾਨੂੰ ਮਾਰਨ ਦਾ ਅਧਿਕਾਰ ਵੀ ਨਹੀਂ ਹੈਗਾ।
ਹਾਂ, ਖਾਣਾ ਨਹੀਂ ਚਾਹੀਦਾ ਜੇ ਮੰਨ ਲਓ ਸਾਨੂੰ ਸ਼ੌਕ ਹੈ ਤਾਂ। ਹਾਂ, ਮਾਰਨ ਦਾ ਅਧਿਕਾਰ ਨਹੀਂ, ਬਹੁਤ ਵਧੀਆ ਗੱਲ ਹੈਗੀ ਆ।
ਹਾਂ, ਮਤਲਬ ਮਾਰਨ ਦਾ ਅਧਿਕਾਰ ਨਹੀਂ ਹੈਗਾ, ਅਸੀਂ ਕਿਉਂ ਜੀਵ ਹੱਤਿਆ ਕਰਦੇ ਹਾਂ?
ਹਾਂ
ਉਹ ਵੀ ਇੱਕ ਕਿਸੇ ਨੇ ਦੱਸਿਆ ਥੋੜ੍ਹਾ ਖਾਣ ਵਾਸਤੇ ਨਾ, ਚਲੋ ਗੱਲਾਂ ਬਣਦੀਆਂ ਗਈਆਂ ਜੀ, ਕਰ ਲਿਆ।
ਹਾਂ ਹਾਂ,
ਤੇ ਅੰਕਲ ਜੀ, ਕਿੰਨੇ ਕੁ ਬੂਟੇ ਇਸ ਟਾਈਮ ਇਸ ਜੰਗਲ ਦੇ ਵਿੱਚ? ਕਿੰਨਾ ਕੁ ਏਕੜ ਆ, ਕਿੰਨਾ ਕੁ 200-250 ਕਿੱਲੇ ਹੋਊਗਾ ਜੀ?
ਇਹ ਨਾ ਕਹੇਗਾ, ਹੈਗਾ ਹੈਗਾ।
ਇੰਨਾ ਕੁ ਹੈਗਾ। ਤੇ ਫਿਰ ਸਾਂਭ ਸੰਭਾਲ ਕਿੱਦਾਂ ਹੁੰਦੀ ਹੈ ਜੀ?
ਸਾਂਭ ਸੰਭਾਲ ਕੁਦਰਤ ਹੈ, ਅਸੀਂ ਸਾਂਭ ਸੰਭਾਲ ਕਰਨ ਵਾਲੇ ਕੌਣ?
ਅੱਛਾ ਜੀ।
ਅਸੀਂ ਤਾਂ ਸਿਰਫ ਇਹ ਅੰਦਰ ਘੁੰਮੀਦਾ ਹੈਗਾ, ਕੋਈ ਜਾਨਵਰ ਜਿਹੜਾ ਹੈਗਾ ਕੋਈ ਬਿਮਾਰ ਹੋਵੇ ਜਾਂ ਕੁੱਤਾ ਉਹਦੇ ਮਗਰ ਕੋਈ ਪੈ ਜਾਂਦਾ ਹੈਗਾ, ਉਹਨੂੰ ਦੇਖਣ ਵਾਸਤੇ ਵੀ ਉਹਦਾ ਪਾਣੀ ਦਾ ਪ੍ਰਬੰਧ ਹੈ ਕਿ ਨਹੀਂ ਹੈ, ਖਾਣੇ ਦਾ ਪ੍ਰਬੰਧ ਨਹੀਂ ਹੈ, ਤੇ ਉਹ ਦੇਖਣ ਲਈ ਅਸੀਂ ਜੰਗਲ 'ਚ ਆਈਦਾ ਹੈਗਾ।
ਅੱਛਾ ਜੀ।
ਅਦਰਵਾਈਜ਼ ਤਾਂ ਬੜਾ ਵਧੀਆ ਜੰਗਲ, ਕੁਦਰਤ ਨਾਲ ਆਪਣੇ ਹੀ ਆਪੇ ਭਾਂਡੇ ਸਾਜੇ, ਆਪੇ ਸਭ ਕੁਝ ਕਰਦੀ ਹੈ ਕੁਦਰਤ, ਤੇ ਅਸੀਂ ਕਰਨ ਵਾਲੇ ਕੌਣ ਹੈ?
ਅੱਛਾ ਜੀ। ਤੇ ਅੰਕਲ ਜੀ, ਹਿਰਨ ਕਿੰਨੀ ਕੁ ਤਰ੍ਹਾਂ ਦੇ ਇੱਥੇ ਹੈਗੇ? ਬਾਰਾਸਿੰਗਾ ਵਗੈਰਾ ਸਭ ਹੈਗੇ ਜੀ?
ਸਾਰੇ ਹੈਗੇ ਆ ਜੀ ਇੱਥੇ।
ਅੱਛਾ ਜੀ। ਤੇ ਜਿੱਦਾਂ ਹੁਣ ਫਿਰ ਕੋਈ ਬਿਮਾਰ ਠਮਾਰ ਹੋ ਜਾਂਦਾ, ਪਤਾ ਕਿੱਦਾਂ ਲੱਗਦਾ ਕਿ ਕੋਈ?
ਹਾਂ, ਅਸੀਂ ਘੁੰਮਦੇ ਰਹੇ, ਸਾਨੂੰ ਮਿਲ ਜਾਂਦਾ ਨਾ ਕੋਈ ਨਾ ਕੋਈ ਡਿੱਗਿਆ ਢਲਿਆ ਹੁੰਦਾ ਪਿਆ, ਉਹਦੇ ਲਾਗੇ ਜਾਈਦਾ, ਉਹ ਹਿਲਦਾ ਹੀ ਨਹੀਂ ਆ, it means ਉਹ ਬਿਮਾਰ ਹੋ।
ਅੱਛਾ ਜੀ। ਬਿਮਾਰ ਹੋ ਗਿਆ।
ਹਾਂ, ਤੇ ਉਹ ਫਿਰ ਅਸੀਂ ਇਨਫੋਰਮ ਕਰੀਦਾ ਵਾਈਲਡ ਲਾਈਫ ਵਾਲਿਆਂ ਨੂੰ, ਜਾਂ ਕਿਸੇ ਡਾਕਟਰ ਨਾਲ ਸਿੱਧਾ ਲਿੰਕ ਹੈ, ਡਾਕਟਰ ਨੂੰ ਕਰੀਦਾ, ਉਹ ਤੋਂ ਡਾਕਟਰ ਆ ਜਾਂਦਾ ਹੈਗਾ, ਤੇ ਉਹਨੂੰ ਫਿਰ ਅਸੀਂ ਜਿੱਥੋਂ ਤੱਕ ਚੱਕ ਕੇ ਲਿਜਾ ਸਕਦੇ ਹਾਂ ਉੱਥੋਂ ਚੱਕ ਕੇ ਲਿਜਾ ਕੇ ਤੇ ਗੱਡੀ 'ਚ ਪਾ ਕੇ ਹਸਪਤਾਲ ਲੈ ਜਾਈਦਾ।
ਤੇ ਅੱਛਾ ਜੀ। ਠੀਕ ਹੈ ਜੀ। ਇਹ ਬਾਘ ਤੇਂਦੂਆ ਵਗੈਰਾ ਨਹੀਂ ਹੈਗੇ?
ਬਾਗ ਤੇਂਦੂਆ ਨਹੀਂ, ਖਤਰਨਾਕ ਇਹਦਾ ਕੋਈ ਨਹੀਂ।
ਕਿ ਸਾਡੇ ਉਧਰ ਕੰਢੀ ਦਾ ਕਾਫੀ ਹੈ ਨਾ।
ਕੰਢੀ ਚ ਏਰੀਏ 'ਚ ਹੈਗੇ ਉਹ ਤਾਂ ਅੱਜ ਕੱਲ੍ਹ ਦੇ ਦਿਨਾਂ 'ਚ ਸਾਰੇ ਪਾਸੇ ਉਹ ਆ ਜਾਂਦੇ ਆ, ਕਿਉਂਕਿ ਅੱਜ ਕੱਲ੍ਹ ਤਕਰੀਬਨ ਖਾਣ ਨੂੰ ਉਹਨਾਂ ਨੂੰ ਮਿਲਦਾ ਨਹੀਂ ਹੈ, ਠੰਡ ਹੋ ਜਾਂਦੀ ਆ, ਤੇ ਉਹ ਖਾਣੇ ਦੀ ਭਾਲ ਦੇ ਵਿੱਚ ਸ਼ਹਿਰ ਵੱਲ ਨੂੰ ਤੁਰ ਪੈਂਦੇ ਆ।
ਹਾਂਜੀ। ਬਿਲਕੁਲ। ਹਾਂਜੀ। ਬਿਲਕੁਲ ਜੀ।
ਸ਼ਹਿਰ ਵੱਲ ਨੂੰ ਤੁਰ ਪੈਂਦੇ ਆ, ਸ਼ਹਿਰ ਨੂੰ ਤੁਰਦੇ ਆ ਤੇ ਫਿਰ ਅਸੀਂ ਲੋਕ ਉਹਨਾਂ ਦੇ ਮਗਰ ਘੁੰਮਦੇ ਆ, ਉਹ ਸਾਡਾ ਵੀ ਨੁਕਸਾਨ ਕਰਦੇ ਆ ਤੇ ਉਹਨਾਂ ਦਾ ਵੀ ਨੁਕਸਾਨ ਕਰਦੇ ਆ। ਤੇ ਸਾਨੂੰ ਸਾਰਿਆਂ ਨੂੰ ਚਾਹੀਦਾ, ਜੇ ਸਾਨੂੰ ਇਦਾਂ ਕੋਈ ਜਾਨਵਰ ਮਿਲ ਜਾਂਦਾ, ਚਾਹੇ ਖਤਰਨਾਕ ਹੈ, ਚਾਹੇ ਕੋਈ ਭਲਾ ਹਿਰਨ ਵਰਗਾ ਹੈ ਜਾਨਵਰ, ਉਹਦੇ ਪਿੱਛਾ ਨਹੀਂ ਕਰਨਾ ਚਾਹੀਦਾ। ਉਹ ਤੇ ਨਜ਼ਰ ਰੱਖੋ, ਉਹਨੂੰ ਦੌੜਾਓ ਨਾ, ਉਹਨੂੰ ਐਵੇਂ ਨਾ ਕੁੱਟੋ ਮਾਰੋ ਜਾਂ ਉਹਦੇ ਮਗਰ ਕੋਈ ਸ਼ੋਰ ਸ਼ੋਰ ਲਾ ਦਿਓ, ਸ਼ਿਕਾਰ ਕਰੋ ਉਹਦਾ।
ਬਿਲਕੁਲ ਜੀ।
ਚੁੱਪ ਕਰਕੇ ਜੰਗਲਾਤ ਮਹਿਕਮੇ ਨੂੰ ਇਤਲਾਹ ਦਿਓ, ਉਹ ਆਪਣੇ ਆਪ ਰੈਸਕਿਊ ਕਰਕੇ ਲੈ ਜਾਣਗੇ।
ਜੀ। ਠੀਕ ਆ ਅੰਕਲ ਜੀ, ਡਰ ਨਹੀਂ ਲੱਗਦਾ ਇੱਥੇ?
ਜੀ ਨਾ, ਕੋਈ ਡਰ ਨਹੀਂ, ਕੁਦਰਤ ਨਾਲ ਹੈ, ਦੇਖੋ ਕਿੰਨੇ ਵਧੀਆ ਕੁਦਰਤ ਹੈ।
ਅੱਛਾ ਜੀ। ਬਿਲਕੁਲ ਜੀ।
ਹਾਂ,
ਤੇ ਜਾਨਵਰ ਕਾਫੀ, ਚਲੋ ਵਧੀਆ ਗੱਲ ਆ ਕਿ ਸਾਂਭ ਸੰਭਾਲ ਹੋਈ ਹੋਊ ਆ। ਇੱਕ ਸਾਨੂੰ ਨਾ ਦਰਸ਼ਕਾਂ ਨੂੰ ਇਹ ਗੱਲ ਦੂਜਾ, ਜਿੱਦਾਂ ਮੈਂ ਉੱਧਰ ਘੁੰਮਦਾ ਆ ਜੀ, ਇੱਕ ਸਾਂਭਰ ਹੋਇਆ, ਇੱਕ ਬਾਰਾਂਸਿੰਗਾ ਜਾਂ ਹਿਰਨ ਕਹਿ ਲਈਏ, ਇਹ ਪ੍ਰਜਾਤੀਆਂ ਅਲੱਗ-ਅਲੱਗ ਆ?
ਹਾਂਜੀ ਹਾਂਜੀ, ਹਾਂ ਹਾਂ। ਇਹ ਪ੍ਰਜਾਤੀਆਂ ਦੇਖਣ ਨੂੰ ਸਾਰੀਆਂ ਅਲੱਗ-ਅਲੱਗ ਹੈਗੀਆਂ,
ਅੱਛਾ ਜੀ।
ਜਿੱਦਾਂ ਗੋਰਾ, ਕਾਲਾ, ਚਿੱਟਾ, ਅਫਰੀਕਨ, ਦੱਖਣੀ ਏਰੀਆ ਦਾ, ਪੰਜਾਬੀ ਏਰੀਆ ਦਾ, ਉਹ ਇਦਾਂ ਹੀ ਹੈਗਾ।
ਜੀ। ਬਿਲਕੁਲ ਜੀ।
ਹਾਂ, ਜਿੱਦਾਂ ਅਸੀਂ ਆ ਜੀ ਇਹ ਹਿਮਾਚਲੀ ਆ ਜੀ, ਇਹ ਜੀ ਪੰਜਾਬੀ ਆ ਜੀ, ਇਹ ਤਾਂ ਤਾਮਿਲਨਾਡੂ ਦਾ ਜੀ।
ਹਾਂਜੀ। ਅੱਛਾ ਜੀ। ਠੀਕ ਆ ਜੀ।
ਇਦਾਂ ਹੀ ਜਾਨਵਰਾਂ ਦੀਆਂ ਪ੍ਰਜਾਤੀਆਂ, ਜਾਨਵਰ ਜਾਨਵਰ ਹੈ।
ਪ੍ਰਜਾਤੀਆਂ ਸਾਂਭਰ ਹੋਰ ਆ, ਬਾਰਾਂਸਿੰਗਾ ਹੋਰ ਆ।
ਬਾਰਾਂ ਸਿੰਘਾਂ ਦੇ ਸਿੰਗ ਹੁੰਦੇ ਆ ਤੇ ਸਾਂਬਰ ਦੇ ਸਿੰਗ ਨਹੀਂ ਹੁੰਦੇ।
ਅੱਛਾ ਜੀ। ਪਰ ਜਿਹੜੇ ਸਾਡੇ ਉੱਧਰ ਹੈਗੇ ਜਿੱਦਾਂ ਨਾ, ਉਹ ਸਿੰਗ ਥੋੜੇ ਥੋੜੇ ਹੁੰਦੇ ਆ ਉਹਨਾਂ ਦੇ।
ਹਾਂ, ਹੁੰਦੇ ਆ। ਉਹਨਾਂ ਜਿਹੜਾ ਸਿੰਗ ਹੁੰਦਾ ਨਾ, ਮਾਦਾ, ਮੇਰੇ ਖਿਆਲ ਮਾਦਾ ਜਿਹੜਾ ਉਹਦੇ ਸਿੰਗ ਹੁੰਦੇ ਆ, ਉਹੀ ਸਰਦਾਰ ਹੁੰਦਾ ਇਹਨਾਂ ਦਾ।
ਅੱਛਾ ਜੀ।
ਜਿਹੜੇ ਸਿੰਗ ਹੁੰਦੇ ਆ, ਉਹ ਝੁੰਡ ਦੇ ਨਾ ਇੱਕ ਪਾਸੇ ਇਕੱਲਾ ਹੀ ਖੜਾ ਹੋਊਗਾ, ਉਹ ਵਾਚ ਕਰੇਗਾ ਪੂਰਾ, ਪੂਰਾ ਵਾਚ ਕਰੇਗਾ।
ਅੱਛਾ ਜੀ। ਅੱਛਾ ਜੀ। ਇੱਦਾਂ ਹੀ ਕਰਦੇ ਆ ਜੀ, ਬਿਲਕੁਲ ਜੀ।
ਜਦੋਂ ਉਹਨੂੰ ਪਤਾ ਲੱਗ ਗਿਆ ਕਿ ਕੋਈ ਮੈਨੂੰ ਖਤਰਾ ਮੇਰੇ ਝੁੰਡ ਨੂੰ, ਉਹ ਹੰਕਾਰੇਗਾ ਉੱਚੀ ਦਾ ਨਹੀਂ।
ਅੱਛਾ ਜੀ, ਇਹ ਨਿਸ਼ਾਨੀਆਂ ਆ।
ਹਾਂ, ਉਹ ਹੰਕਾਰੇਗਾ, ਹੰਕਾਰ ਕੇ ਤਾਂ ਫਿਰ ਉਹ ਸਾਰੇ ਉਹਦੇ ਝੁੰਡ ਦਾ ਝੁੰਡ ਭੱਜ ਜਾਏਗਾ।
ਭੱਜ ਜਾਏਗਾ ਨਾ ਜੀ।
ਹਾਂ,
ਤੇ ਸ਼ਹਿਰ ਦੇ ਲੋਕ ਆਉਂਦੇ ਆ ਘੁੰਮਣ
ਸ਼ਹਿਰ ਦੇ ਪਾਰਕ ਤੱਕ ਆਉਂਦੇ ਆ।
ਇੱਧਰ?
ਹਾਂ, ਇੱਧਰ ਡਰਦੇ ਆ, ਔਰ ਇੱਧਰ ਉਹੀ ਆਉਂਦੇ ਆ ਜਿਹੜੇ ਨਸ਼ੇ ਨੁਸ਼ੇ ਕਰਨ ਵਾਲੇ ਆ, ਚੋਰੀ ਛਿਪੀ ਕਰਨਾ ਹੈਗਾ, ਸਮਾਨ ਇੱਥੋਂ ਚੱਕ ਕੇ ਲੈ ਜਾਣਾ ਜਿਹੜਾ ਅਸੀਂ ਲਾਈਦਾ, ਇੱਦਾਂ ਦੇ ਆਉਂਦੇ ਆ।
ਡਰਦੇ ਆ? ਅੱਛਾ ਜੀ।
ਬਾਕੀ ਇੱਧਰ ਉੱਧਰ ਆਮ ਨਹੀਂ ਆਉਂਦਾ। ਜਾਂ ਬਾਲਣ ਬੁਲਣ ਵਾਲੇ ਜਿਹੜੇ ਬਾਲਣ ਬੁਲਣ ਲੈ ਕੇ ਜਾਂਦੇ ਇੱਥੋਂ ਤੋੜ ਤੜ ਕੇ, ਕਿਉਂਕਿ ਸ਼ੂਕ ਬਬਲ ਕੰਢੀ ਏਰੀਏ ਦਾ ਬੂਟਾ, ਜਾਨਵਰਾਂ ਲਈ ਚਾਰਾ ਤੇ ਲੋਕਲ ਲੋਕਾਂ ਲਈ ਬਾਲਣ ਹੈ।
ਇਹ ਤਾਂ ਮਾੜੀ ਗੱਲ ਆ। ਅੱਛਾ ਜੀ। ਹਾਂਜੀ। ਅੱਛਾ ਜੀ।
ਹਾਂ,
ਚਲੋ ਚੋਰੀ ਹੁੰਦੀ ਇੱਥੇ ਵੀ ਹੈ ਨਾ, ਇਹ ਤਾਂ ਬਹੁਤ ਮਾੜੀ ਗੱਲ ਆ।
ਚੋਰੀ ਹੁੰਦੀ ਹੈ।
ਮਤਲਬ ਇੱਕ ਤੁਸੀਂ ਸਾਂਭ ਤਾਂ ਕੀ ਕਰਨੀ ਹੈ ਨਾ ਜੀ।
ਆ ਦੇਖੋ ਦਰਖਤ ਕੱਟ ਕੱਟ ਕੇ ਸਿੱਟੇ ਹੋਏ, ਕਿਹੜਾ ਉਹ ਤਾਂ ਨਹੀਂ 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 ਛੇੜਿਆ ਨਹੀਂ, ਜਿਹੜੇ ਬਾਲਣ ਲੈ ਕੇ ਜਾਂਦੇ ਆ।
ਅੱਛਾ, ਇਹ ਉਹ ਨਸ਼ੇੜੀਆਂ ਦਾ ਕੰਮ ਆ ਜਿਹੜੇ ਬਾਲਣ ਲੈ ਕੇ ਜਾਂਦੇ ਆ, ਉਹ ਵੀ ਚੋਰੀ ਲੈ ਕੇ ਜਾਂਦੇ ਆ?
ਹਾਂ, ਕੋਈ ਪਾਏ, ਹਾਂ, ਚੋਰੀ ਲੈ ਕੇ ਜਾਂਦੇ ਆ।
ਅੱਛਾ ਜੀ।
ਹਾਂ,
ਓਕੇ, ਫਿਰ ਜਿੱਦਾਂ ਬਾਲਣ ਕੱਟ ਕੇ ਰਾਤ ਨੂੰ ਲੈ ਜਾਣਾ ਨਾ ਜੀ।
ਰਾਤ ਨੂੰ ਲੈ ਜਾਣਾ, ਮੁੱਛਾਂ ਪਾ ਕੇ ਰੱਖ ਜਾਣਾ।
ਉਹਨਾਂ ਨੂੰ ਨਹੀਂ ਪਤਾ ਇੱਥੇ ਕੋਬਰਾ ਵੀ ਹੈਗਾ ਆ?
ਉਹ ਉਹਨਾਂ ਨੂੰ ਕੀ ਆ, ਮਤਲਬ ਗਰੀਬ ਹੈਗੇ ਆ ਵਿਚਾਰੇ, ਝੁੱਗੀਆਂ ਝੌਂਪੜੀਆਂ ਵਾਲੇ ਹੈਗੇ ਆ, ਤੇ ਉਹਨਾਂ ਨੂੰ ਬਾਲਣ ਚਾਹੀਦਾ, ਸਿਲੰਡਰ ਕਿੱਥੋਂ ਲੈਣਾ ਉਹਨਾਂ ਨੇ?
ਹਾਂਜੀ। ਬਿਲਕੁਲ ਜੀ।
ਠੀਕ ਹੈ ਨਾ? ਇਹ ਚੀਜ਼ ਨੂੰ ਵੀ ਖਿਆਲ ਰੱਖੀਦਾ।
ਬਿਲਕੁਲ
ਹੁਣ ਸ਼ੂ ਬਬਲਾ ਹੈ ਹੀ ਹੈ, ਮੈਂ ਕਹਿੰਦਾ ਬਾਲਣ
ਜੀ। ਅੱਛਾ ਜੀ।
ਕੋਈ ਪਾਏ ਤਾਂ ਟਾਹਲੀ ਹੋਵੇ ਜਾਂ ਹੋਰ ਕੋਈ ਹੋਵੇ, ਚੰਦਨ ਹੋਵੇ, ਕੋਈ ਹੋਰ ਦਰਖਤ ਹੋਣ ਪਾਏਦਾਰ, ਫੇਰ ਤਾਂ ਅਸੀਂ ਕਹੀਏ ਤੇ ਸ਼ੂ ਬਬਲਾ।
ਅੱਛਾ ਜੀ। ਠੀਕ ਹੈ ਜੀ।
ਜੇ ਵੱਡੇ ਹੋ ਗਏ ਤੇ ਜਾਨਵਰ ਨੂੰ ਚਾਰਾ ਨਹੀਂ ਮਿਲਣਾ। ਉਹ ਚੰਗਾ ਥੋੜ੍ਹਾ ਜਿਹਾ ਉੱਤੋਂ ਤੋਂ ਤੋੜ ਕੇ ਲੈ ਜਾਂਦੇ ਆ, ਨਵੇਂ ਪੰਗਾਰੇ ਫੁੱਟਦੇ ਆ ਤੇ ਉਹ ਜਾਨਵਰ ਖਾਣ ਲਈ ਬੰਦਾ। ਅਸੀਂ ਇੱਕ ਦੂਜੇ ਲਈ ਬਣੇ ਹੋਏ ਸਾਰੇ।
ਠੀਕ ਹੈ ਅੰਕਲ ਜੀ। ਠੀਕ ਹੈ ਜੀ।
ਤੇ ਅੰਕਲ ਜੀ, ਫੈਮਿਲੀ 'ਚ ਕੌਣ ਕੌਣ ਆ ਜੀ ਫੇਰ?
ਫੈਮਿਲੀ 'ਚ ਮੇਰੇ ਜੀ, ਮੇਰੇ ਘਰ ਦੀ ਆ।
ਅੱਛਾ ਜੀ।
ਤੇ ਮੇਰੇ ਬੱਚੇ ਹੈਗੇ ਆ, ਤਿੰਨ ਬੇਟੀਆਂ ਹੈਗੀਆਂ, ਇੱਕ ਬੇਟਾ ਹੈਗਾ, ਵੈਲ ਕੁਆਲੀਫਾਈਡ ਹੈਗੇ ਆ।
ਬੱਚਾ ਨਹੀਂ ਕਦੀ ਕਹਿੰਦੇ ਕਿ ਤੁਸੀਂ ਪਾਪਾ ਸਵੇਰੇ ਹੀ ਚੱਲ ਜਾਂਦੇ ਆ, ਸ਼ਾਮ ਨੂੰ ਆਉਂਦੇ ਆ, ਕਿ ਤੁਸੀਂ ਘਰ ਰਹਿ ਲਿਆ ਕਰੋ ਜਾਂ ਇੰਨੀ ਠੰਡ ਵਾ ਜੀ?
ਜੇ ਤਾਂ ਮੇਰੇ ਤੋਂ ਕੋਈ ਕੰਮ ਹੋਵੇ, ਹਾਂਜੀ, ਤੇ ਫੇਰ ਤਾਂ ਉਹ ਕਹਿਣ। ਜੇ ਕੰਮ ਹੁੰਦਾ, ਚੱਲ ਜਾਈਦਾ ਘਰ ਨੂੰ।
ਅੱਛਾ ਜੀ।
ਫੋਨ ਹੈ, ਅੱਜ ਕੱਲ੍ਹ ਬਹੁਤ ਨਜ਼ਦੀਕੀਆਂ ਪਾਤੀਆਂ ਫੋਨਾਂ ਨਾਲ। ਫੋਨ ਜੇਬ 'ਚ ਰਹਿੰਦਾ, ਫੋਨ ਕਰਦੇ ਤੇ ਘਰ ਗੈਸਟ ਆਇਆ ਜਾਂ ਨਹੀਂ ਆਇਆ ਜਾਂ ਆਹ ਕੰਮ ਕਰਨਾ, ਫੋਨ ਕਰਦੇ ਚੱਲ ਜਾਈਦਾ।
ਠੀਕ ਹੈ ਜੀ। ਕਿੰਨੀ ਉਮਰ ਹੋ ਗਈ ਅੰਕਲ ਜੀ?
ਮੇਰੀ ਉਮਰ 67 ਸਾਲ ਦੇ ਕਰੀਬ ਹੈ।
ਬਿਲਕੁਲ ਖੁਸ਼ ਹੋ ਜ਼ਿੰਦਗੀ ਤੋਂ?
ਬਿਲਕੁਲ।
ਕਿਆ ਬਾਤ ਹੈ, ਉਹ ਬਹੁਤ ਸੋਹਣਾ ਲੱਗਾ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ ਕਿ ਤੁਸੀਂ ਇੱਕ ਨੇਚਰ ਨੂੰ ਪਿਆਰ ਕਰਦੇ ਹੋ। ਕਿ ਕੋਈ ਮੈਸੇਜ ਸਾਡੇ ਦਰਸ਼ਕਾਂ ਨੂੰ ਕੋਈ ਮੈਸੇਜ ਦੇਣਾ ਹੋਵੇ, ਕਿਉਂਕਿ ਤੁਸੀਂ ਵੀ ਕੰਢੀ ਏਰੀਏ ਦੇ ਆਏ, ਇੱਧਰ ਆਏ ਆ।
ਹਾਂਜੀ, ਹਾਂਜੀ।
ਕੋਈ ਮੈਸੇਜ ਸਾਡੇ ਦਰਸ਼ਕਾਂ ਨੂੰ ਦੇਣਾ ਹੋਵੇ ਜੀ।
ਮੈਸੇਜ ਤਾਂ ਮੇਰਾ ਇਹੀ ਆ, ਇੱਕ ਤਾਂ ਕੁਦਰਤ ਨਾਲ ਤੁਸੀਂ ਸਾਂਝ ਪਾਓ।
ਬਿਲਕੁਲ।
ਹਮੇਸ਼ਾ ਖੁਸ਼ ਰਹੋ।
ਬਿਲਕੁਲ ਜੀ।
ਦੂਜੇ ਦਾ ਨੁਕਸਾਨ ਕਰਨ ਤੋਂ ਪਹਿਲਾਂ ਆਪਣੇ ਆਪ ਨੂੰ ਸੋਚੋ ਕਿ ਮੈਂ ਨੁਕਸਾਨ ਕਰਨਾ ਬਹੁਤ ਸੌਖਾ ਹੈ, ਸੰਭਾਲਣਾ ਬਹੁਤ ਮੁਸ਼ਕਲ ਹੈ।
ਬਿਲਕੁਲ।
ਤੇ ਆਪਣੇ ਆਪ ਨੂੰ ਬਦਲ ਲਓ ਤੇ ਦੁਨੀਆ ਆਪਣੇ ਆਪ ਬਦਲੇਗੀ।
ਬਹੁਤ
ਜਦੋਂ ਅਸੀਂ ਨਹੀਂ ਬਦਲਾਂਗੇ ਤੇ ਦੁਨੀਆ ਵੀ ਨਹੀਂ ਬਦਲੇਗੀ।
ਬਿਲਕੁਲ, ਬਿਲਕੁਲ ਅੰਕਲ ਜੀ, ਬਹੁਤ ਵਧੀਆ।
ਹਮੇਸ਼ਾ ਪੋਜ਼ਿਟਿਵ ਸੋਚ ਰੱਖੋ।
ਠੀਕ ਹੈ ਜੀ।
ਜਦੋਂ ਤੁਸੀਂ ਨੈਗੇਟਿਵ ਸੋਚ ਗਏ, ਤੁਹਾਨੂੰ ਬਿਮਾਰੀਆਂ ਘੇਰਨਗੀਆਂ।
ਬਿਲਕੁਲ ਜੀ।
ਮੈਂ ਇੱਥੇ, ਮੇਰੀ ਨੈਗੇਟਿਵ ਸੋਚ ਹੈ, ਮੈਨੂੰ ਯਾਰ ਕੁੱਤਾ ਨਾ ਪੈ ਜਾਏ, ਮੈਂ ਜੰਗਲ 'ਚ ਵੜੂੰਗਾ ਹੀ ਨਹੀਂ। ਇਹ ਨੈਗੇਟਿਵ ਸੋਚ ਹੈ ਮੇਰੀ। ਮੈਨੂੰ ਪਤਾ ਮੈਨੂੰ ਕੁੱਤੇ ਨੇ ਕਹਿਣਾ ਕੁਛ ਨਹੀਂ ਹੈ, ਮੇਰੀ ਪੋਜ਼ਿਟਿਵ ਸੋਚ ਹੈ, ਮੈਂ ਜੰਗਲ 'ਚ ਘੁੰਮੂੰਗਾ ਆਰਾਮ।
ਲੋਕੀ ਜਾਨਵਰ ਤੋਂ ਡਰਦੇ ਆ।
ਹਾਂ।
ਇਨਸਾਨ ਕਹਿੰਦੇ ਜਾਨਵਰ ਤੋਂ ਡਰਦਾ ਆ।
ਇਨਸਾਨ ਤੋਂ ਹਰ ਇੱਕ ਚੀਜ਼ ਡਰਦੀ ਹੈ।
ਬਿਲਕੁਲ।
ਜਾਨਵਰ 'ਚ ਜੇ ਪਿਆਰ ਹੈਗਾ, ਇਨਸਾਨ 'ਚ ਪਿਆਰ ਨਹੀਂ ਹੈ। ਦੇਖੋ ਕਿੰਨਾ ਦੁਨੀਆ 'ਚ ਕੀ ਕੁਛ ਹੋਣ ਡਿਆ, ਕਿੰਨੀਆਂ ਲੜਾਈਆਂ ਲੱਗੀਆਂ, ਕੀ ਲੱਗੀਆਂ।
ਬਿਲਕੁਲ ਜੀ।
ਆਹ ਰੂਸ ਦੀ ਲਾ ਲਓ, ਆਹ ਇਜ਼ਰਾਈਲ ਦੀ ਲਾ ਲਓ, ਇਹ ਇਨਸਾਨ 'ਚ ਹੀ ਹੈ, ਜਾਨਵਰ 'ਚ ਥੋੜ੍ਹਾ।
ਬਿਲਕੁਲ ਜੀ।
ਜਾਨਵਰ ਤਾਂ ਪਿਆਰ ਨਾਲ ਰਹਿੰਦੇ, ਝੁੰਡ ਬਣਾ ਕੇ ਰਹਿ ਰਹੇ। ਅਸੀਂ ਝੁੰਡ ਬਣਾ ਕੇ, ਅਸੀਂ ਚਾਰ ਭਰਾ ਨਹੀਂ ਇਕੱਠੇ ਰਹਿ ਸਕਦੇ?
ਬਿਲਕੁਲ ਜੀ।
ਮਾਂ ਪਿਓ ਦੇ ਵੰਡੀਆਂ ਪਾ ਲਈਆਂ, ਜਾਨਵਰਾਂ ਨੇ ਵੰਡੀਆਂ ਨਹੀਂ ਪਾਈਆਂ, ਜਾਨਵਰ ਝੁੰਡ 'ਚ ਰਹਿੰਦੇ ਆ।
ਬਿਲਕੁਲ, ਇਕੱਠ ਹੋ ਕੇ ਰਹਿੰਦੇ, ਇਕੱਠੇ ਰਹਿੰਦੇ।
ਇਕੱਠ ਹੋ ਕੇ ਰਹਿੰਦਾ। Union strength.
ਬਿਲਕੁਲ ਜੀ।
ਏਕਤਾ 'ਚ ਤਾਕਤ ਹੈ।
ਤਾਕਤ।
ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਉਹ ਜਿਹੜਾ ਇਹਨਾਂ ਸਰਦਾਰ ਹੈ, ਸਾਰੇ ਨਜ਼ਰ ਰੱਖਦਾ ਵੱਡਾ ਪਰਿਵਾਰ ਦਾ ਜੀ।
ਹਾਂਜੀ। ਬਿਲਕੁਲ ਜੀ।
ਤੇ ਜਦੋਂ ਖਤਰਾ ਪੈਂਦਾ ਹੰਕਾਰ ਦਾ, ਤੇ ਸਾਰਿਆਂ ਨੂੰ ਨਾਲ ਲੈ ਕੇ ਤੁਰ ਪੈਂਦਾ।
ਸਹੀ ਗੱਲ ਹੈ ਜੀ।
ਤੁਸੀਂ ਦੇਖੋ, ਐਡਾ ਵੱਡਾ ਜਾਨਵਰ ਹੈ।
ਬਿਲਕੁਲ ਜੀ।
ਠੀਕ ਹੈ, ਸ਼ੇਰ ਛੋਟਾ ਜਿਹਾ ਜਾਨਵਰ ਹੈ।
ਬਿਲਕੁਲ ਜੀ।
ਸ਼ੇਰ 'ਚ will power ਹੈਗੀ ਆ।
ਬਿਲਕੁਲ ਜੀ।
ਹਾਥੀ 'ਚ will power ਨਹੀਂ ਹੈ।
ਨਹੀਂ ਹੈਗੀ। ਉਹਨੂੰ ਇਹ ਲੱਗਦਾ ਕਿ ਮੈਂ ਇਹ ਤੋਂ ਮਾਰਿਆ ਜਾਣਾ।
ਮਾਰਿਆ ਜਾਣਾ।
ਬੇਸਿਕਲੀ ਤਕੜਾ ਉਹ ਆ।
ਤਗੜਾ ਉਹ ਆ।
ਜੇ ਉਹ ਸ਼ੇਰ ਤੇ ਪੈਰ ਰੱਖ ਦੇਵੇ, ਹਾਂ, ਸ਼ੇਰ ਮਰ ਜਾਵੇ।
ਸ਼ੇਰ ਮਰ ਜਾਏ।
ਪਰ ਉਹ ਚ ਆਪਣੇ ਅੰਦਰ ਆਤਮਾ ਕਹਿੰਦੀ ਕਿ ਮੈਂ ਤਕੜਾ ਆ। ਸ਼ੇਰ ਕਹਿੰਦਾ।
ਸ਼ੇਰ ਕਹਿੰਦਾ ਮੈਂ ਤਕੜਾ।
ਤਕੜਾ ਆ।
ਹੁੰਦਾ ਕੁਛ ਨਹੀਂ ਉਹ 'ਚ।
ਹੁੰਦਾ ਕੁਛ ਨਹੀਂ ਉਹ ਚ।
ਸ਼ੇਰ ਆਵੇ ਨਾ, ਤੁਸੀਂ ਏਦਾਂ ਡੰਡਾ ਲੈ ਕੇ ਖੜੇ ਹੋਏ ਨਾ ਏਦਾਂ।
ਹਾਂਜੀ।
ਸ਼ੇਰ ਨਾ ਦੁਮ ਦੁਮਾ ਕੇ ਨੱਠ ਜਾਣਾ।
ਅੱਛਾ ਜੀ।
ਹਾਂ, ਜੇ ਤੁਸੀਂ ਇਹ ਆਹ ਕਰ ਲਓਗੇ, ਹਾਂਜੀ, ਤੇ ਸ਼ੇਰ ਨੇ ਆ ਕੇ ਚੁੱਤੜਾ ਤੋਂ ਫੜ ਲੈਣਾ।
ਬਿਲਕੁਲ, ਬਿਲਕੁਲ ਜੀ।
ਤੇ ਇਸ ਕਰਕੇ ਆਪਣੀ will power ਹੋਣੀ ਚਾਹੀਦੀ ਹੈ।
ਬਿਲਕੁਲ ਜੀ।
ਕਿ ਮੈਂ ਇਹ ਕਰ ਸਕਦਾ।
ਬਿਲਕੁਲ ਜੀ।
ਜਦੋਂ ਕਹੋ ਮੈਂ ਨਹੀਂ ਕਰ ਸਕਦਾ, ਫਿਰ ਤੁਹਾਡੀ will power ਨਹੀਂ।
ਹਾਂਜੀ।
ਆਪਣੇ ਆਪ 'ਚ will power ਹੋਣੀ ਚਾਹੀਦੀ ਕਿ ਮੈਂ ਇਹ ਕੰਮ ਕਰ ਸਕਦਾ।
ਠੀਕ ਹੈ ਜੀ।
ਕੋਈ ਹਾਰ ਨਹੀਂ ਮੰਨਣੀ ਚਾਹੀਦੀ। ਹਾਰ ਜਿਹੜੀ ਆ ਉਹੀ ਜਿੱਤ ਹੈ।
ਉਹੀ ਜਿੱਤ ਆ। ਸ਼ੁਕਰੀਆ ਅੰਕਲ ਜੀ, ਬਹੁਤ ਸਮਾਂ ਦਿੱਤਾ ਤੁਸੀਂ। ਦਰਸ਼ਕੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਇੱਕ ਬਹੁਤ ਵਧੀਆ ਨੇਚਰ ਦਿਖਾਉਂਦੇ ਆ ਤੁਹਾਨੂੰ ਅਲੱਗ-ਅਲੱਗ ਪਿੰਡਾਂ ਦੀ, ਅਲੱਗ-ਅਲੱਗ ਸ਼ਹਿਰਾਂ ਦੀ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ, ਸਾਨੂੰ ਪਤਾ ਲੱਗ ਸਕੇ ਸਾਡੀ ਵੀਡੀਓ ਕਿੱਥੇ ਤੱਕ ਪਹੁੰਚਦੀ ਹੈ। ਧੰਨਵਾਦ, ਸ਼ੁਕਰੀਆ।